ਕੱਲ੍ਹ ਸਾਡੀ ਭਤੀਜੀ ਜੈਸਮੀਨ ਦਾ ਪ੍ਰੀ ਵੈਡਿੰਗ ਸ਼ੂਟ ਹੋਇਆ ਆ, ਤੁਸੀਂ ਸਾਈਡ ਪਰ ਫੋਟੋ ਲੱਗੀ ਤੁਸੀਂ ਦੇਖ ਰਹੇ ਆ। ਤੇ ਜਦੋਂ ਮੈਂ ਫੋਟੋ ਦੇਖਿਆ, ਹਾਲੇ ਵੀਡੀਓ ਉਹਨਾਂ ਨੇ ਪਾਈ ਨਹੀਂ ਨੈੱਟ ਪਰ, ਪਤਾ ਨਹੀਂ ਸ਼ਾਇਦ ਵੀਡੀਓ ਸ਼ਾਇਦ ਨਾ ਪਾਉਣੀ ਹੋਵੇ, ਸ਼ਾਇਦ ਵੀ ਪੂਰੀ ਐਡਿਟ ਹੋ ਕੇ ਆਊ, ਜਿਹੜੀ ਮੇਨ ਆਊਗੀ ਵੀਡੀਓ ਉਹੀ ਦੇਖਾਂਗੇ ਅਸੀਂ ਉਸ ਦਿਨ। ਪਰ ਜਦੋਂ ਮੈਂ ਨਾ ਉਹ ਮੇਰੇ ਸਾਹਮਣੇ ਫੋਟੋ ਇੰਸਟਾਗ੍ਰਾਮ ਪਰ ਜੈਸਮੀਨ ਦੀ ਤੇ ਤੁਹਾਡੀ ਸਾਈਡ ਪਰ ਲੱਗੀ ਭਾਈ, ਮੈਂ ਦੇਖ ਕੇ ਹੈਰਾਨ ਰਹਿ ਗਿਆ। ਜੈਸਮੀਨ ਕਿੰਨੀ ਸੋਹਣੀ ਲੱਗ ਰਹੀ ਉਹ ਫੋਟੋ ਦੇ ਵਿੱਚ ਭਾਈ, ਜੋੜੀ ਬਾਹ ਕਮਾਲ ਲੱਗ ਰਹੀ ਹੈ। ਰੱਬ ਭਾਈ ਸਾਡੀ ਭਤੀਜੀ ਨੂੰ, ਤੁਸੀਂ ਫੋਟੋ ਦੇਖ ਕਿੰਨੀ, ਹਾਲੇ ਵੀਡੀਓ ਸ਼ਾਇਦ ਲੈ ਪੈ ਜਾਵੇ ਇਹਨਾਂ ਇਸ ਦੌਰਾਨ, ਤੁਸੀਂ ਵੀ ਦੇਖੋ ਉਹਨਾਂ ਦਾ ਪ੍ਰੀ ਵੈਡਿੰਗ, ਕਿਉਂ ਉਹ ਕੱਲੀ ਕੱਲੀ ਵੀਡੀਓ ਪਾ ਰਹੇ ਆ ਤੇ ਹਾਲੇ ਪ੍ਰੀ ਵੈਡਿੰਗ ਵਾਲੀ ਵੀਡੀਓ ਆਈ ਨਹੀਂ ਹੈਗੀ। ਕਿਆ ਕਿੱਦਾਂ ਫਿਰ ਐਂਗਲ ਲੱਤੇ ਹੋਣੇ ਆ, ਕਿੱਦਾਂ ਸ਼ੂਟ ਹੋਇਆ ਹੋਣਾ, ਸ਼ਾਇਦ ਮੇਨ ਵੀਡੀਓ ਪਾਉਣ, ਇਹ ਨਹੀਂ ਪਤਾ। ਪਰ ਜਦੋਂ ਮੈਂ ਉਹ ਫੋਟੋ ਦੇਖੀ, ਓਏ ਹੋਏ ਹੋਏ ਹੋਏ, ਕਿੰਨੀ ਸੋਹਣੀ ਲੱਗ ਰਹੀ ਹੈ ਵਿਚਾਰੀ ਤੇ ਪ੍ਰਾਹੁਣਾ ਸਾਹਿਬ ਵੀ, ਤੇ ਕਿੰਨੀ ਪਿਆਰੀ ਜੋੜੀ ਲੱਗ ਰਹੀ ਹੈ। ਮੇਨ ਹੁਣ ਤਾਂ ਵਿਆਹ ਵਾਲੇ ਦਿਨ ਦਾ ਵੀ ਤਿਆਰ ਹੋ ਕੇ ਇੱਕ ਦਿਨ ਘਰਾਂ ਨਾ ਗੱਲਾਂ ਚੱਲ ਰਹੀਆਂ ਹੁੰਦੀਆਂ ਸਾਡੀ, ਜਿੱਦਾਂ ਹੁਣ ਆਪਣੇ ਮੇਰੀ ਵਾਈਫ ਤੇ ਨੇਤਰ ਵਾਈਫ ਕਹਿੰਦੀ ਵੀ ਕਿਆ ਇਹ ਰਿਸ਼ਤਾ ਹੈ, ਕਿੱਥੇ ਕਿਹਨਾਂ ਨੇ ਵੀ ਧੀਆਂ ਕਹਿੰਦੇ ਧੰਨ ਪਰਾਇਆ ਹੁੰਦਾ, ਪਰਾਈ ਹੋ ਜਾਣਾ ਹੁਣ ਬਸ, ਹੁਣ ਹੋਰ ਰਹਿ ਗਿਆ ਪੰਦਰਾਂ ਕੁ ਦਿਨ ਤੱਕ। ਪਹਿਲਾਂ ਹੁਣ ਸਾਡੇ ਕੋਲ ਚਾਚੇ ਸਾਡੇ ਘਰ ਆਉਂਦੀ ਸੀ, ਖੇਲਦੀ ਗੱਲਾਂ ਬਾਤਾਂ ਕਰਦੇ ਤੇ ਹੁਣ ਦੂਜੇ ਘਰ ਚਲੀ ਜਾਣਾ, ਫਿਰ ਉੱਥੇ ਉਹਨੇ ਆਪਣੀ ਉੱਥੇ ਦੀ ਲਾਈਫ ਬਣ ਜਾਣੀ। ਫਿਰ ਉਹਦੀ ਪਹਿਲਾਂ ਥੋੜ੍ਹਾ ਮੋਹ ਆਊਗਾ ਇੱਧਰ ਨੂੰ, ਇੱਕ ਨਾ ਚੇਂਜਿੰਗ ਆ ਜਾਂਦੀ ਘਰ ਦੇ ਵਿੱਚ, ਪੂਰਾ ਇੱਕ ਚੀਜ਼ ਬਦਲ ਜਾਣੀ ਸਾਰੀ ਬੰਦੇ ਦੇ, ਰੂਟੀਨ ਹੀ ਚੇਂਜ ਹੋ ਜਾਣੀ ਸਾਰੀ। ਨੇਤਰ ਬਾਈ ਉਹਨਾਂ ਦੀ ਵੀ ਰੂਟੀਨ ਚੇਂਜ ਹੋ ਜਾਣੀ, ਕਿੱਥੇ ਸਵੇਰੇ ਉੱਠੋ ਜੈਸਮੀਨ ਜੈਸਮੀਨ ਹੁੰਦੀ, ਹੁਣ ਉਹ ਜੈਸਮੀਨ ਨੇ ਹੋਣਾ ਨਹੀਂ ਹੁਣ, ਤੇ ਕਿੱਥੇ ਹੁਣ ਜਿਹੜੇ ਘਰ ਜਾਣਾ ਉਸ ਉੱਥੇ ਘਰ ਇੱਕ ਨਵਾਂ ਨਵਾਂ ਜੀ ਜੁੜ ਜਾਣਾ। ਕਿਆ ਯਾਰ ਰੱਬ ਦੀ ਇਹ ਖੇਡਾਂ ਬਣੀਆਂ ਹੋਈਆਂ। ਤੇ ਭਾਈ ਹਾਂ ਭਾਈ ਕਮੈਂਟ ਵਾਲਿਓ, ਕੀ ਯਾਰ ਤੁਸੀਂ ਸੜੇ ਫੁਸੇ ਜਿਹੇ ਕਮੈਂਟ ਕਰੀ ਜਾਂਦੇ ਹੁੰਦੇ ਆ, ਠੀਕ ਹੈ ਵੀ ਯਾਰ ਇਹ ਸੀਰੀਜ਼ ਚੱਲਦੀ ਹੁੰਦੀ ਕਈ ਇੱਦਾਂ ਹੀ ਜਿਹੜੀਆਂ ਹਾਵ ਭਾਵ ਹੁੰਦੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ। ਕਈ ਕਹਿੰਦੇ ਮੋਟਰ ਦਾ ਵਿਊ ਦੇਖਣਾ, ਭਾਈ ਤੁਹਾਨੂੰ ਮੋਟਰ ਵਿੱਚ ਦਿਖਾਇਆ ਦਿੰਦਾ ਮੈਂ। ਆਹ ਦੇਖੋ ਭਾਈ ਸਵੇਰ ਦਾ, ਲੈ ਭਾਈ ਹੁਣ ਮੋਟਰ ਵੀ ਦਿਖਾ ਦੇ ਲਓ, ਫਿਰ ਗੱਲਾਂ ਕਰਦੇ ਹਾਂ ਆਪਾਂ। ਦੇਖੋ ਭਾਈ ਮੋਟਰ ਘੈਂਟ ਹੋ ਗਈ ਪੂਰੀ, ਆਹ ਘਾਹ ਕੱਟ ਹੋਣਾ, ਇਹਦਾ ਟਾਈਮ ਨਹੀਂ ਲੱਗ ਰਿਹਾ ਹੈਗਾ। ਤੇ ਇੱਧਰ ਗੋਭੀ ਸਰੋਂ ਬੀਜਣੀ ਹੈ, ਇਹਦਾ ਵੀ ਟਾਈਮ ਨਹੀਂ ਲੱਗ ਰਿਹਾ ਹੈਗਾ ਕਿ ਅੱਜ ਕੰਮ ਬਹੁਤ ਹੈ। ਹਾਲੇ ਮੈਂ ਕੱਪੜੇ ਖਰੀਦਣ ਤੇ ਮੇਰੇ ਰਹਿੰਦੇ ਹਾਲੇ, ਅੱਜ ਫੇਰ ਡਿਲੇ ਹੋ ਗਿਆ। ਅੱਜ ਪਹਿਲਾਂ ਨੌ ਵਜੇ ਨਿਕਲਣਾ ਤਾ ਘਰ ਤੋਂ, ਅੱਜ ਫੇਰ ਡਿਲੇ ਹੋ ਗਿਆ। ਨੌ ਤੋਂ ਬਾਰਾਂ ਵੱਜ ਗਏ, ਬਾਰਾਂ ਤੋਂ ਦੋ ਵੱਜ ਗਏ। ਹੁਣ ਦੇਖਦਾ ਵੀ ਕੁਛ ਤੋਂ ਗੜਬੜ ਹੈ, ਇਹਦਾ ਸਮਾਂ ਕੱਢਣੇ ਕੱਢਣ ਸ਼ਾਇਦ ਫਿਰ ਤਾਂ ਭਾਈ ਪੁਰਾਣੇ ਪਾ ਕੇ ਜਾਣੇ ਪੈਣੇ ਆ। ਪੁਰਾਣੇ ਵੀ ਬਹੁਤ ਪਏ ਕੱਪੜੇ ਹਾਲੇ, ਜੈਸਮੀਨ ਦੇ ਵਿਆਹ ਦੇ ਸ਼ੂ- ਅਲੱਗ ਕੱਪੜੇ ਖਰੀਦ ਹੋਣੇ ਆ, ਉਹਦੀ ਕਿੱਦਾਂ ਦੀ ਡਰੈਸ ਪਾਵਾਂਗੇ ਯਾਰ, ਹਾਲੇ ਡਿਸਾਈਡ ਹੋਇਆ ਨਹੀਂ ਹੈਗਾ। ਸਾਡੇ ਵੀ ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਤੀਹ ਕੁ ਹਜ਼ਾਰ ਦੇ ਨੇੜੇ 'ਚ ਖਰਚਾ ਹੋ ਹੀ ਜਾਣਾ ਕੱਪੜਿਆਂ ਪਰ, ਇੰਨੇ ਕੁ ਤਾਂ ਆਏ ਜਾਣਗੇ, ਪੈਣੇ ਇੱਕ ਵਾਰ ਹੀ ਹੈ, ਫਿਰ ਪੈਂਦੇ ਨਹੀਂ ਹੈਗੇ।
ਖੁਸ਼ੀਆਂ ਦਾ ਤਿਉਹਾਰ ਆ ਭਾਈ, ਨਾ ਖੁਸ਼ੀਆਂ। ਹਾਂ ਭਾਈ, ਇੱਕ ਹੋਰ, ਅੱਜ ਸਵੇਰੇ ਪ੍ਰਭਾਤ ਫੇਰੀ ਨਿਕਲੀ ਤੇ ਨਹੀਂ ਜੈਸਮੀਨ ਸ਼ਬਦ ਗਾਉਂਦੀ ਹੁੰਦੀ ਵਿਚਾਰੀ, ਇਹ ਹੁਣ ਵਿਆਹ ਕਰਕੇ ਬਿਜੀ ਕਰਕੇ ਸ਼ਾਇਦ ਘਰ ਦੇ ਵੀ ਦਿਨ ਬੰਨੇ ਹੁੰਦੇ ਫਿਰ ਬਾਹਰ ਨਹੀਂ ਕੱਢਦੇ ਹੈਗੇ, ਨਹੀਂ ਤਾਂ ਵਿਚਾਰੀ ਬਹੁਤ ਸੋਹਣੇ ਸ਼ਬਦ ਹੁਣ ਜਿਹੜੇ ਇਹਨਾਂ ਦੇ ਆਪਣੇ ਜਿਹੜੇ ਦੂਜੇ ਪਿੰਡ ਤੋਂ ਕੁੜੀਆਂ ਹੁੰਦੀਆਂ ਉਹਨਾਂ ਦੇ ਨਾਲ ਫਿਰ ਮਿਲ ਕੇ ਸ਼ਬਦ ਗਾਉਂਦੀ ਹੁੰਦੀ ਹੈ। ਪਿਛਲੀ ਪੁਰਾਣੀ ਵੀਡੀਓ ਤੁਸੀਂ ਸ਼ਾਇਦ ਦੇਖਿਆ ਹੋਵੇ, ਪਿਛਲੇ ਸਾਲ ਪ੍ਰਭਾਤ ਫੇਰੀ ਨਿਕਲੀ ਸੀ, ਉਹਦੇ ਵਿੱਚ ਸ਼ਬਦ ਗਾਏ ਇਹਨੇ ਤੇ ਅੱਜ ਹੈ ਨਹੀਂ ਸੀ, ਹੁਣ ਤਾਂ ਇੱਥੇ ਹੀ ਸੀ ਅਗਲੇ ਸਾਲ, ਪਰ ਹੈ ਤਾਂ ਇੰਨੀ ਦੂਰ ਨਹੀਂ, ਨੇੜੇ ਹੀ ਸਾਡੇ ਤਿੰਨ ਢਾਈ ਕਿਲੋਮੀਟਰ ਹੈ ਨੇੜੇ। ਹੂੰ ਤੇ ਭਾਈ ਅੱਜ ਅੱਜ ਮੈਨੂੰ ਇੰਨਾ ਪਤਾ ਲੱਗਾ ਕਹਿੰਦੇ ਫੇਰ ਅੱਜ ਪ੍ਰੀ ਵੈਡਿੰਗ ਸ਼ੂਟਿੰਗ, ਅੱਜ ਦੋ ਦਿਨ ਸ਼ੂਟ ਚੱਲਣਾ ਅੱਜ ਕਹਿੰਦੇ ਪਹਾੜਾਂ 'ਚ ਹੋਣਾ। ਹੁਣ ਤਾਂ ਵੀਡੀਓ ਦਾ ਆਏ ਤਾਂ ਪਤਾ ਲੱਗੂ ਵੀ ਬਹੁਤ ਸੋਹਣਾ ਨੇ ਉਹ ਗਾਣਾ ਜਿਹਾ ਲਾ ਕੇ ਤੁਸੀਂ ਦੇਖਣਾ ਪ੍ਰੀ ਵੈਡਿੰਗ ਸ਼ੂਟਿੰਗ ਵਾਲਾ। ਤੇ ਹਾਂਜੀ, ਕਿਆ ਦੇਖੀ ਜਾਂਦਾ?
ਮੈਂ ਤਾਂ
ਵਧੀਆ ਨਾ, ਵਧੀਆ ਹੋ ਗਿਆ, ਵਧੀਆ ਹੋ ਗਿਆ ਸਾਡਾ ਧਨੀਆ ਬਾਈ। ਬੱਲਾ ਉੱਚਾ ਡੈਕ ਲਾਇਆ ਹੋਇਆ ਬਾਈ ਨੇ ਕੁਛ ਨੇ।
ਇਹ ਤਾਂ ਇੱਦਾਂ ਹੀ ਲਾਉਂਦਾ।
ਹਾਂ, ਮੈਂ ਕਹਿੰਦਾ ਡੀਜੇ ਡੂਜੇ ਦੀ ਲੋੜ ਹੀ ਨਹੀਂ ਪਈ ਵੀ ਯਾਰ, ਦੋ ਬੜੇ ਬੜੇ ਜਿਹੜੇ ਟਰੈਕਟਰ ਮੈਂ ਸਾਊਂਡ ਸਿਸਟਮ ਲੱਗਿਆ ਉਹੀ ਲਾ ਦੇਵੇ, ਬੜੀ ਬੇਸ ਹੁੰਦੀ ਉਹਦੀ ਵੀ। ਸਾਰੇ ਤਿਆਰ ਹੋ ਕੇ ਹੋਣਗੇ ਭਾਈ ਵਿਆਹ ਵਾਲੇ ਦਿਨ। ਤੇ ਕਈ ਵਾਰ ਨਾ ਤੁਹਾਡੇ ਕਮੈਂਟ ਪੜ੍ਹ ਕੇ ਬੜਾ ਦੁੱਖ ਆਉਂਦਾ, ਫਿਰ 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 ਆਪਣੇ ਆਪ ਨੂੰ ਮੋਟੀਵੇਟ ਕਰੀਦਾ, ਛੱਡ ਸਾਲੇ ਗੰਦੇ ਨਾਲੀ ਦੇ ਕੀੜੇ ਜਿਹੜੇ ਗਲਤ ਕਮੈਂਟ ਕਰਦੇ ਆ, ਠੀਕ ਹੈ, ਇਹ ਕਿਸੇ ਦੀ ਚੜ੍ਹਾਈ ਤੋਂ ਖੁਸ਼ ਨਹੀਂ ਹੁੰਦੇ ਹੈਗੇ। ਹੈਂ ਕਾਲੂ, ਕੁੱਤੇ ਆ ਕੁੱਤੇ ਜਿਹੜੇ ਗਲਤ ਕਮੈਂਟ ਕਰਦੇ ਆ, ਕੁੱਤੇ ਕਾਲੂ ਵਰਗੇ। ਨਾ ਕਾਲੂ ਤਾਂ ਫਿਰ ਵੀ ਘੈਂਟ ਆ ਸਾਡਾ,
ਨਾ ਇਹ ਤਾਂ ਬਗੈਰ ਬੋਲਦਾ ਨਹੀਂ ਜਾਂਦਾ।
ਹੈਂ ਇਹਦਾ ਕਾਲੂ ਤੇਰੇ ਖੁਰਕ ਹੋਈ ਹੋ ਰਹਿਣੀ ਹੈ। ਲੈ ਲੈ, ਇਹਨੇ ਕੁਛ ਨਾ ਕੁਛ ਕਰ ਕਰੀਓ ਜਾਣਾ, ਕਰੀਓ ਜਾਣਾ, ਹਟਣਾ ਨਹੀਂ ਹੈਗਾ ਇਹਨੇ।
ਮੱਕੀ ਲੜਦੀ ਤਲੇ ਤੇ।
ਲੈ ਲੈ, ਤੇ ਤਾਂ ਦੋ ਮਿੰਟ ਖੜ੍ਹ ਨਹੀਂ ਹੁੰਦਾ ਹੈਗਾ। ਹੈਂ ਗੁੱਜਰ ਬਾਈ, ਇਹ ਇਹਨਾਂ ਦਾ ਕਿਆ ਸਿਸਟਮ ਫਿੱਟ ਕਰਿਆ ਹੁੰਦਾ ਜਾਂ ਆਪਾਂ ਨੂੰ ਪਤਾ ਕਰ ਦਿੰਦੇ, ਪੂਛ ਕਾਹਤੇ ਮਾਰਨ ਲੱਗ ਜਾਂਦੇ ਆ। ਆਹ ਉਹਦੇ ਆਹ ਤੇਜ਼ ਤੇਜ਼ ਹੋ ਜਾ, ਪਿੱਛੇ ਲੈ, ਪਿੱਛੇ ਲੈ।
ਇਹ ਟਾਈਮ ਦੱਸਦਾ ਜੀ ਮੈਂ ਇੰਨਾ ਕੁ ਹੋ ਗਿਆ। ਦੂਆ।
ਚੱਲੀਏ ਫਿਰ ਘਰ ਨੂੰ, ਜਾਣਾ ਚਾਹੀਦਾ। ਗੁੱਜਰ ਬਾਈ ਨਾਲ ਬੈਠ ਕੇ ਭਾਈ ਚਾਹ ਪੀ ਲਈ ਅਸੀਂ। ਤੇ ਹਾਂ, ਉਹ ਗੱਲ ਕਰਨੀ ਤਾਂ ਭੁੱਲ ਹੀ ਗਿਆ ਮੈਂ, ਜਿਹੜੀ ਆਪਾਂ ਮੇਨ ਡਾਇਲੋਗ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਆਪਣੀ ਲਾਈਵ ਵੀਡੀਓ ਹੈ, ਤੁਸੀਂ ਬਹੁਤ ਪਿਆਰ ਸਤਿਕਾਰ ਦਿੰਦੇ ਆ, ਵਿੱਚ ਗਲਤ ਕਮੈਂਟ ਵੀ ਹੁੰਦੇ ਆ, ਚਲੋ ਕੋਈ ਗੱਲ ਨਹੀਂ, ਕਰ ਲਏ ਕਰੋ ਭਾਈ। ਕਈਆਂ ਨੇ ਭੜਾਸ ਕੱਢਣੀ ਹੁੰਦੀ ਹੈ, ਕਈਆਂ ਦੇ ਅੰਦਰ ਉਬਾਲਾ ਹੁੰਦਾ, ਉਹ ਫਿਰ ਕਮੈਂਟਾਂ ਵਿੱਚ ਦਿਖਦਾ ਹੁੰਦਾ ਮੈਂ, ਇਹਦੇ ਕਿੰਨਾ ਇਹਦੇ ਕਿੰਨੀ ਇਹਦੇ ਉਹ ਲੱਗੀ ਅੱਗ ਵੀ, ਕਿੰਨਾ ਇਹਦੇ ਅੰਦਰ ਉਬਾਲਾ ਦਾ ਜਿਹੜਾ ਨੇ ਕਮੈਂਟ 'ਚ ਕੱਢਿਆ ਆਪਣਾ।
ਤੇ ਮੈਂ ਹੁਣ ਵੀਡੀਓ ਦੀ ਵੇਟ ਕਰ ਰਿਹਾ ਜੈਸਮੀਨ ਦੀ ਵੀ ਕਦੋਂ ਪ੍ਰੀ ਵੈਡਿੰਗ ਸ਼ੂਟਿੰਗ ਵਾਲੀ ਜਿਹੜਾ ਬਲੌਗ ਆਊਗਾ। ਸ਼ਾਇਦ ਐਡੀਟਿੰਗ ਵੀ ਹੁਣ ਥੱਕ ਜਾਂਦੇ ਆ ਸਵੇਰ ਤੇ ਸ਼ਾਮ ਤੱਕ, ਫਿਰ ਵੀਡੀਓ ਵੀ ਬਣਾਉਣੀ, ਫਿਰ ਐਡਿਟ ਵੀ ਕਰਨੀ ਹੈ। ਇਹ ਛੋਟੀ ਜਿਹੀ ਗੱਲ ਨਹੀਂ ਹੁੰਦੀ ਹੈਗੀ ਵੀ ਇੱਕ ਵੀਡੀਓ ਨੈੱਟ ਪਰ ਪਾਉਣ ਵਾਸਤੇ, ਬਹੁਤ ਬੜੀ ਗੱਲ ਹੋ ਜਾਂਦੀ ਹੈ ਵੀਡੀਓ ਬਣਾ ਕੇ ਨੈੱਟ ਪਰ ਪਾਉਣ ਵਾਸਤੇ ਤੱਕ। ਕੱਲ੍ਹ ਮੈਨੂੰ ਵੀ ਕਈ ਟੈਲੀਫੋਨ ਆਏ, ਨੰਬਰ ਮੰਗਦੇ ਨੇਤਰ ਬਾਈ ਉਹਨਾਂ ਦਾ, ਤੇ ਮੈਂ ਨੰਬਰ ਦਿੱਤੇ। ਮੈਂ ਕਿਹਾ ਭਾਈ ਕਰੋ ਗੱਲਾਂ ਬਾਈ, ਠੀਕ ਹੈ ਨਾ। ਤੇ ਇੱਕ ਵੀਰ ਤਾਂ ਕਹਿੰਦਾ ਵੀ ਸਾਨੂੰ ਤਾਂ ਐਂ ਲੱਗ ਰਿਹਾ ਵੀ ਵਿਆਹ 'ਚ ਅਸੀਂ ਵੀ ਸ਼ਾਮਲ ਹਾਂ ਵਿੱਚ, ਵੀ ਇੱਦਾਂ ਅਸੀਂ ਵੀਡੀਓ ਦੇਖ ਰਹੇ, ਪੂਰੇ ਪਿਆਰ ਨਾਲ ਅਸੀਂ ਵੀਡੀਓ ਦੇਖਦੇ ਉਹਨਾਂ ਦੀਆਂ, ਵੀ ਐਂ ਲੱਗ ਰਿਹਾ ਅਸੀਂ ਵੀ ਉਹਨਾਂ ਦੇ ਨਾਲੇ ਨਾਲ ਜਿੱਦਾਂ ਵੀ ਸਾਰਾ ਕਾਰਜ ਹੋ ਰਿਹਾ, ਵੀ ਐਂ ਲੱਗਦਾ ਸਾਡੀ ਧੀ ਭੈਣ ਦਾ ਵਿਆਹ ਹੋ ਰਿਹਾ। ਮੈਂ ਕਿਹਾ ਇਹ ਤਾਂ ਹੁੰਦਾ ਹੀ ਹੈ ਵੀ ਜਿੱਦਾਂ ਇਕੱਲੀ ਇਕੱਲੀ ਚੀਜ਼ ਦੱਸਦੇ ਆ, ਅਸੀਂ ਕੱਪੜੇ ਲਿਆਂਦੇ ਆ, ਆਹ ਚੀਜ਼ ਕਰੀ। ਇਹ ਕੌਣ ਆ ਗਿਆ? ਸਿੱਧਾ ਜਾਣੇ ਵਾਲਾ ਇੱਧਰ ਮੁੜਨੇ ਵਾਲਾ? ਤਵੀਆਂ ਪਾਈਆਂ ਹੋਈਆਂ ਟਰੈਕਟਰ ਪਿੱਛੇ। ਜੇ ਮੇਰੇ ਖੇਤ ਨੂੰ ਗੇੜੀ ਦੇ ਦੇਵੇ ਦੋ ਯਾਰ। ਅੱਛਾ ਦੂਜਾ ਘਰ ਵਾਲਾ ਭਾਈ ਬੰਦਾ ਇਹ। ਮੈਂ ਕਹਿੰਦਾ ਇੱਕ ਵਾਰੀ ਤੇਜ਼ ਤਵੀਆਂ ਵੱਜ ਜਾਵੇ ਨਾ। ਉੱਧਰ ਨਿਬੜ ਗਿਆ ਸਾਰਾ ਕਣਕ ਵਾਲਾ ਕਰਦੇ ਯਾਰ ਦੋ ਯਾਰ।
ਰਹਿ ਗਿਆ ਜੀ ਇੰਨੇ। ਦੋ ਲੈਣੇ ਹੀ ਰਹਿੰਦੇ ਆ, ਹੁਣ ਕਰ ਲੈਣਾ ਮੈਂ ਮੜ ਜਾ।
ਇੱਕ ਆਹ ਸਾਈਡ ਵਾਲਾ ਕਰੀ ਫਿਰ ਇੱਧਰ ਤੇ ਆ ਪਹਿਲਾਂ ਹੁਣ
ਅੱਛਾ, ਉਹ ਖਾਲ।
ਆਹ ਇੱਧਰ ਸਾਈਡ ਵਾਲੀ ਖਾਲ ਜੀ ਨਾ, ਇਹਦੇ ਵਿੱਚ ਵੀ ਬੀਜ ਸੁੱਟ ਦੂੰਗੇ ਨਾ ਗੋਭੀ ਸਰੋਂ, ਇਹਨੂੰ ਕੱਖ ਬਾਹਰ ਕੱਢਦੀ ਸਾਰਾ ਹੀ ਇਹ।
ਅੱਛਾ, ਉਹ ਤਾਂ ਭਾਈ ਜੀ ਗਿਰੇ ਜਾਣਾ,
ਹਾਂ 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 ਹਾਂ
ਫਿਰ ਮੈਂ ਉੱਧਰ ਚਲਿਆ ਜਾਣਾ।
ਤਵੀਆਂ ਨਾਲ ਵਾਹ ਹੋ ਜਾਂਦਾ ਨਾ ਖੇਤ ਇਹ, ਫਿਰ ਗੱਲ ਬਣ ਜਾਣੀ ਤੀ ਯਾਰ। ਸੀਧਾ ਜਾਣੇ ਵਾਲਾ ਹੈ, ਮੈਂ ਜਿੱਧਰ ਨੂੰ ਆ ਜਾਂਦਾ ਗੇੜੀ ਕਢਵਾ ਦਿੰਦੇ ਤੇ।
ਮੈਂ ਨਾ ਖੱਬਲ ਦੀ ਸਪਰੇਅ ਨਾ ਕਰਦੇ ਉਹ
ਉਹ ਸਪਰੇਅ ਦੀ ਲੋੜ ਹੀ ਨਹੀਂ ਹੈ ਯਾਰ, ਇਹ ਤਾਂ ਫੇਰ ਹੋਇਆ ਹੋਣਾ ਯਾਰ ਸਪਰੇਅ ਦੇ ਬਾਅਦ ਵੀ। ਦੇਖ ਲੈਂਦੇ ਆ। ਪੰਪ ਪਿਆ ਆਪਣਾ,
ਪੰਪ ਤਾਂ ਹੁਣ ਅੰਦਰ ਹੈ।
ਪੰਪ ਉਹਨੂੰ ਚੱਲਦਾ ਚੱਲਦਾ ਕਰਕੇ ਦੇਖ ਅੱਜ ਕਰਕੇ ਨਾ, ਫਿਰ ਲਿਆ ਕੇ ਸਪਰੇਅ ਮਾਰ ਦਿੰਦੇ ਵਿੱਚ ਵਿੱਚ। ਫਿਰ
ਹੁਣ ਟੌਪ ਕਰ ਲਾ ਦੇ ਕੱਖ,
ਟੌਪਿਕ ਲਿਆ ਤੂੰ ਐਂ ਕਰ ਲੈ ਫਿਰ ਮੇਰਾ ਵੀਰ।
ਕੱਖ ਮਰ ਜੂਗਾ। ਕੱਖ ਮਾਰੇ ਤੋਂ ਬਾਅਦ ਫਿਰ ਖੁਰਚ ਦਾਂਗੇ।
ਇਹ ਹਾਂ ਮਰਨਾ ਪਤਾ ਕਿੱਦਾਂ ਮਰਦਾ ਹੁੰਦਾ ਜੇ ਧੁੱਪਾਂ ਪੈਣੀ ਇਹਦੇ ਪਰ, ਇੱਦਾਂ ਆਪਣੇ ਕਰਤੀ ਫਿਰ ਅਸਰ ਨਹੀਂ ਹੋਣਾ ਇਹਦੇ ਪਰ। ਕੱਲ੍ਹ ਇੱਕ ਹਾਂ ਕੱਲ੍ਹ ਇੱਕ ਨਾ ਪੋਸਟ ਪਾਈ ਹੋਈ ਸੀ, ਕਹਿੰਦੇ ਵੀ ਇਹ ਦੱਸੋ ਜਿਹੜੀ ਉੱਪਰ ਹੋਈ ਹੋਈ ਆਹ ਇਹ ਧੁੰਦ ਹੈ ਕਿ ਪੋਲਿਊਸ਼ਨ ਹੈ? ਤੁਸੀਂ ਵੀ ਦੱਸੋ ਕਮੈਂਟਾਂ ਦੇ ਵਿੱਚ। ਦੇਖਣਾ ਚਾਹੁੰਦਾ ਵੀ ਇੱਥੇ ਤੱਕ ਕਿਹਨੇ ਵੀਡੀਓ ਦੇਖੀ ਆ, ਮੈਨੂੰ ਪਤਾ ਲੱਗ ਜਾਂਦਾ। ਮੈਂ ਤਾਂ ਕਮੈਂਟ ਕਰਾਉਂਦਾ ਵੀ ਅੱਠ ਮਿੰਟ ਦੀ ਵੀਡੀਓ ਇੱਥੇ ਤੱਕ ਦੇਖ ਲਈ ਮੇਰੀ, ਤੇ ਇਸ ਤੋਂ ਬਾਅਦ ਧੁੰਦ ਵਾਲੇ ਪਰ ਕਮੈਂਟ ਆਇਆ। ਹੈ ਤਾਂ ਖੌਰਾ ਜਿਹਾ ਹੀ ਹੈ। ਠੰਡ ਤਾਂ ਵੈਸੇ ਇੰਨੀ ਹੋਈ ਨਹੀਂ ਹੈਗੀ। ਠੰਡ ਆ ਜਿਹੜੀ ਹੁਣ ਬੱਦਲ ਮੂਹਰੇ ਪਰਤ ਬਣ ਗਈ, ਉਹਨੇ ਠੰਡ ਕਰਤੀ। ਜਿੱਦਣ ਕਹਿੰਦਾ ਮੀਂਹ ਪੈ ਗਿਆ ਫਿਰ ਘਟੂਗੀ, ਦਰਮਿਆਨਾ ਹੋਊਗਾ ਮੌਸਮ। ਹੁਣ ਤੱਕ ਮੀਂਹ ਬਹੁਤ ਚਾਹੀਦਾ, ਜ਼ਰੂਰੀ ਹੈ। ਕੱਲ੍ਹ ਗੱਲਬਾਤ ਚੱਲਦੀ ਤੀ ਇਹ, ਕਹਿੰਦਾ ਵੀ ਜਿਹੜਾ ਸਾਡਾ ਰੋਪੜ ਇਲਾਕੇ 'ਚ ਕਹਿੰਦਾ ਅੱਗ ਨਹੀਂ ਲੱਗੀ ਹੈਗੀ, ਹੋਰ ਬਾਹਰਲੇ ਪਾਸੇ ਬਹੁਤ ਲਾਈ ਲੋਕਾਂ ਨੇ ਅੱਗ ਪਰਾਲੀ ਨੂੰ, ਤੇ ਇੱਧਰ ਸਾਡੇ ਇਲਾਕੇ 'ਚ ਨਹੀਂ। ਮੈਂ ਮੈਂ ਨਹੀਂ ਬਾਈ ਕਿਸੇ ਦੇ ਦੇਖੀ ਹੋਈ ਅੱਗ ਲੱਗੀ ਲਾਈ ਹੋਵੇ ਕਿਸੇ ਨੇ। ਇਹਦਾ ਮਤਲਬ ਸਾਡਾ ਜਿਹੜਾ ਇਲਾਕਾ ਬਹੁਤ ਪੜ੍ਹਿਆ ਲਿਖਿਆ ਸੂਝਵਾਨ ਹੈ। ਹੈਂ ਗੁਜਰਾਲ?
ਹਾਂਜੀ ਹਾਂਜੀ
ਹਾਂ, ਪੜ੍ਹਿਆ ਲਿਖਿਆ ਸੂਝਵਾਨ ਇਲਾਕਾ ਆਪਣਾ, ਤੇ ਲੱਗੀ ਨਹੀਂ ਹੈਗੀ।
ਹਾਂਜੀ।
ਤੇ ਲੱਗੇ ਭਾਈ ਆਪਣੇ ਹੁਣ ਆਹ ਸੀਰੀਜ਼ ਵਿਆਹ ਵਾਲੀ ਸੀਰੀਜ਼ ਚੱਲ ਰਹੀ ਹੈ ਤੇ ਦੂਜੀ ਘਰ ਵਾਲੀ ਚੱਲ ਰਹੀ। ਜਿਹੜਾ ਘਰ ਦਾ ਕੰਮ, ਅੱਜ ਘਰ ਦਾ ਕੰਮ ਬਹੁਤ ਹੈ, ਇਸ ਕਰਕੇ ਮੈਂ ਜਿਹੜਾ ਕੱਪੜੇ ਖਰੀਦਣਾ ਉਹ ਜਾਏ ਨਹੀਂ ਹੋਣਾ ਹੈਗਾ। ਦੇਖਦੇ ਹਾਂ। ਤੇ ਇਹ ਤਾਂ ਅੱਜ ਪਈ, ਕੱਲ੍ਹ ਨੂੰ ਭਾਈ, ਹਾਂ ਕੱਲ੍ਹ ਨੂੰ ਸਾਡੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਸਾਰੀਆਂ ਸੰਗਤਾਂ ਨੂੰ ਭਾਈ ਲੱਖ ਲੱਖ ਮੁਬਾਰਕਾਂ ਹੋਣ। ਤੇ ਅੱਜ ਦੇ ਆਪਾਂ ਲਾਈਵ ਬੰਦ ਕਰਦੇ ਹਾਂ ਤੇ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਦਸ ਤੋਂ ਪੰਦਰਾਂ ਮਿੰਟ ਦੇ ਮੈਂ ਵੀਡੀਓ ਪਾ ਦੇ ਕਰਾਂ। ਤੁਸੀਂ ਦੱਸੋ ਲਾਈਵ ਕਿੰਨੇ ਕੁ ਮਿੰਟ ਦਾ ਪਾਏ ਕਰਾਂ? ਇਹ ਵੀ ਹੁਣ ਇੱਥੇ ਤਾਂ ਇਹ ਵੀ ਦੇਖਣਾ ਚਾਹੁੰਦਾ ਲਾਈਵ ਕਿੰਨੇ ਮਿੰਟ ਦਾ ਹੋਵੇ ਮੇਰਾ। ਮੈਂ ਇਹ ਵੀ ਦੇਖਣਾ ਵੀ ਇੱਥੇ ਤੱਕ ਕਿਹਨੇ ਦੇਖੀ ਵੀਡੀਓ ਪੂਰੇ ਦਸ ਮਿੰਟ ਦੀ, ਵੀ ਮੇਰਾ ਲਾਈਵ ਪੰਦਰਾਂ ਮਿੰਟ ਦਾ, ਵੀਹ ਮਿੰਟ ਦਾ, ਤੀਹ ਮਿੰਟ ਦਾ, ਫਿਰ ਵਿੱਚੋਂ ਨਾ ਫਿਰ ਕੋਈ ਹੋਰ ਟੌਪਿਕ ਲੈ ਕੇ ਆਏ ਕਰੀਏ ਵੀ ਜਿੱਦਾਂ ਕੋਈ ਜਿਹੜੇ ਕੋਈ ਕਾਂਡ ਹੋਇਆ ਹੁੰਦਾ ਅਖਬਾਰ ਦੇ ਵਿੱਚ ਪੜ੍ਹ ਕੇ, ਉਹ ਫਿਰ ਉਹਦੇ ਪਰ ਆਪਾਂ ਕੋਈ ਮੁੱਦੇ ਪਰ ਉਹਦੇ ਪਰ ਗੱਲਾਂ ਕਰੇ ਕਰੀਏ। ਫਿਰ ਉਹਦੇ ਵਿੱਚ ਜੇ ਗੱਲ ਵਧਾਉਣੀ ਫਿਰ ਗੱਲਾਂ 'ਚੋਂ ਗੱਲ ਬਣਾਉਣੀ ਪੈਣੀ ਫਿਰ, ਤਾਂ ਫਿਰ ਲਾਈਵ ਵੀ ਚੰਗਾ ਲੱਗੂਗਾ। ਠੀਕ ਹੈ ਨਾ ਜੀ? ਤੇ ਦੱਸਿਓ ਭਾਈ ਲਾਈਵ ਪੰਦਰਾਂ ਮਿੰਟ ਦਾ, ਵੀਹ ਮਿੰਟ ਦਾ, ਅੱਧੇ ਘੰਟੇ ਦਾ, ਉੱਦਾਂ ਦਾ ਫਿਰ ਆਪਾਂ ਲਾਈਵ ਸ਼ੁਰੂ ਕਰਕੇ ਵਿੱਚ ਮਿਕਸ ਕਰ ਲਿਆ ਕਰਾਂਗੇ। ਠੀਕ ਹੈ ਗੁੱਜਰ ਬਾਈ?
ਠੀਕ ਹੈ ਜੀ।
ਹਾਂ,
ਭਾਂਡੇ ਲੈ ਜਾਓ ਜੀ।
ਭਾਂਡੇ ਪਾ ਦੇ ਚੋ ਫੜਾ ਦੇ ਲਿਆ। ਚਾਹ ਭਾਈ, ਚਾਹ ਪਾ ਲਈ ਉਹਦੇ ਵਿੱਚ, ਤੇ ਚਾਹ ਹੋਰ ਪਈ ਉਹਦੇ ਵਿੱਚ, ਚਾਹ ਪਾ ਲੈ ਤੂੰ ਤਾਂ ਚਾਹ ਪੀ। ਅੱਜ ਭਾਈ ਸਵੇਰੇ ਸਵੇਰੇ ਸਾਡੇ ਮਹਿਕ ਨੇ ਬਣਾਈ ਚਾਹ, ਮੇਰੇ ਨਿੱਕੇ ਨਿੱਕੇ ਚਾਹ ਗੁੱਜਰ ਬਾਈ ਨਾਲ ਬੈਠ ਕੇ ਪੀ ਲਈ ਮੈਂ ਚਾਹ। ਤੇ ਚੱਲੇ ਪਏ ਹੁਣ ਘਰ ਨੂੰ, ਦੇਖਾਂ ਜਾ ਕੇ। ਮੈਂ ਤਾਂ ਗੱਡੀ ਕਢਾਈਏ ਬਾਹਰ, ਮਿਸਤਰੀ ਨੇ ਆ ਜਾਣਾ। ਤੇ ਮੈਂ ਥੋੜ੍ਹੀ ਜਿਹੀ ਵੀ ਤੋੜ ਲਵਾਂ, ਘਰ ਨੂੰ ਲੈ ਕੇ ਨਹੀਂ ਗਿਆ ਹੈਗਾ। ਪਾਲਕ, ਮੇਥੀ, ਧਨੀਆ, ਥੋੜ੍ਹੀ ਜਿਹੀ ਪਾਲਕ ਵੀ ਤੋੜ ਲੈ ਚੱਲੀ ਭਾਈ ਘਰ ਨੂੰ। ਥੋੜ੍ਹੀ ਥੋੜ੍ਹੀ ਪੈ ਜਾਂਦੀ ਨਾ ਲਰੀ ਲਰੀ ਜੀ ਸਬਜ਼ੀ 'ਚ। ਉਹ ਮੇਥੀ ਤੋੜ ਕੇ ਲੈ ਕੇ ਗਿਆ ਤਾਂ ਕੋਈ ਕੱਲ੍ਹ, ਮੈਂ ਮੇਥੀ ਕੋਈ ਤੋੜ ਕੇ ਲੈ ਕੇ ਗਿਆ ਤਾਂ ਕੱਲ੍ਹ।
ਨਹੀਂ ਨਹੀਂ, ਉਹ ਬਾਈ ਲੈ ਗਿਆ ਤਾਂ ਹੁਣ ਆ ਕੇ।
ਕੌਣ?
ਉਹ ਜੱਸਾ ਹੱਤੇ ਵਾਲਾ।
ਜੱਸੇ ਵਾਲਾ, ਹਾਤੇ ਵਾਲਾ।
ਉਹ ਮੁੰਡਾ ਜਿਹੜਾ ਜਿਹਦੀ ਕੁੜੀ ਵਿਆਹੀ ਹੋਈ ਝੱਲੀਆਂ, ਉਹ ਕਹਿੰਦਾ ਸਾਗ ਬਣਾਇਆ ਹੋਇਆ, ਕਹਿੰਦਾ ਯਾਰ ਸਾਗ ਦਿੱਤਾ ਹੋਇਆ ਸੀ ਮੁੱਲ।
ਅੱਛਾ,
ਉਹ ਆ ਗਿਆ, ਮੈਂ ਕਿਹਾ ਚੱਲ ਲੈ ਜਾ ਹੁਣ ਤੂੰ ਆ ਤਾਂ ਗਿਆ ਹੁਣ ਮੇਰੇ ਕੋਲ ਲੈ ਜਾ।
ਬਸ
ਉਹ ਕਹਿੰਦਾ ਮੈਂ ਤਾਂ ਬਾਈ ਤੇ ਕਰ ਗਿਆ। ਮੈਂ ਕਿਹਾ ਬਾਈ ਕੁਛ ਨਹੀਂ ਕਹਿੰਦਾ ਤੈਨੂੰ
ਹਾਤੇ ਵਾਲਾ ਕਿਹੜਾ ਹੋਇਆ ਯਾਰ?
ਯਾਰ। ਜਿਹੜਾ ਇੱਥੇ ਬ- ਹੈ ਠੇਕੇ ਪਰ ਹੱਤੇ ਵਾਲਾ ਮੁੰਡਾ ਜੱਸਾ, ਜਿਹਦੀ ਝੱਲੀਆਂ ਪ- ਕੁੜੀ ਵਿਆਹੀ ਹੋਈ ਹੈਰੀ ਨੂੰ ਸਰਪੰਚ ਨਹੀਂ, ਉਹਦਾ ਉਹਦਾ ਸਹੁਰਾ ਤਾਂ
ਅੱਛਾ ਅੱਛਾ,
ਜਿਹਦੀ ਕੁੜੀ ਵਿਆਹੀ ਹੋਈ ਸੀ ਝੱਲੀਆਂ।
ਲੈ ਭਾਈ, ਆਹ ਤਾਂ ਬਹੁਤ ਵਧੀਆ ਮੈਡੀਸਿਨ ਹੈ।
ਪਾਰ ਕਰ ਦੇਣਾ ਉਹ ਸਾਡੇ ਆਉਂਦਾ ਜਾਂਦਾ।
ਲੈ
ਇਹ ਆਉਂਦਾ ਜਾਂਦਾ ਨਾ ਸਾਡੇ ਨਾ ਸਾਨੂੰ ਲੈਣ ਆ ਜਾਂਦਾ ਕੰਜਰਾ ਕੰਜਰ।
ਪਾ ਲਿਆ ਜੇਬ 'ਚ। ਆ ਟਮਾਟਰ ਬਹੁਤ ਸੋਹਣੇ ਨਿਕਲੇ ਆਪਣੇ ਯਾਰ, ਆਹ ਟਮਾਟਰ ਆਪਣੇ ਆਹ।
ਹਾਂਜੀ, ਮਟਰਾਂ ਦੀ ਸੇਵਾ ਕਰੀ ਹੋਈ, ਗੁੱਡੇ ਆ ਦੋ ਮੇਰਾ।
ਹਾਂ।
ਹੋ ਜਾਂਦਾ ਤੇਰਾ ਆੜੀ ਪੈਸੇ
ਕੌਣ ਹੈਂ?
ਇੱਕ ਪੈਸੇ ਲੈਣ।
ਪੈਸੇ ਲੈਣੇ ਆ? ਚਲ ਇੱਕ ਨਿੰਬੂ ਲੈ ਚੱਲਦੇ ਆ। ਲਓ ਭਾਈ, ਲਾਈਵ ਆਪਾਂ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਧਨੀਆ ਸਾਡਾ ਬਸ ਹੁਣ ਪਰਸੋਂ ਦਾ ਧਨੀਆ ਵੀ ਤੋੜੇ ਕਰਾਂਗੇ।